ਨਸ਼ਿਆਂ ਦੇ ਮਾਮਲੇ ਦਿਨੋ ਦਿਨ ਵਧਦੇ ਜਾ ਰਹੇ ਨੇ ਤੇ ਉੱਥੇ ਹੀ ਕਈ ਨੌਜਵਾਨ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਦੱਸਦੇ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਅੱਜ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ ਤੇ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਪੂਰਾ ਜਾਗਰੂਕ ਵੀ ਕੀਤਾ ਗਿਆ ਹੈ। ਉੱਤੇ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਤੇ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਵਿਦੇਸ਼ਾਂ ਨੂੰ ਸਾਡੇ ਨੌਜਵਾਨ ਬੇਸ਼ੱਕ ਜਾ ਰਹੇ ਨੇ ਪਰੰਤੂ ਉੱਥੇ ਵੀ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੱਡੀ ਅਪੀਲ ਜਿਹੜੀ ਮਾਤਾ ਪਿਤਾ ਨੂੰ ਵੀ ਕੀਤੀ ਗਈ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਜਗਜੀਤ ਸਿੰਘ ਡੱਲੇਵਾਲ ਦਾ ਹੋਰ ਕੀ ਕਹਿਣਾ ਹੈ ਅੰਦਰ ਮਹਿਸੂਸ ਹੋ ਰਿਹਾ ਹੈ ਕਿ ਮੇਰਾ ਬੱਚਾ ਨਸ਼ੇ ਤੋਂ ਬਚਦੇ ਕੀ ਕਰਦੇ ਹੋ ਅਮਰੀਕਾ ਭੇਜ ਦਿਓ ਕੈਨੇਡਾ ਭੇਜ ਦਿਓ ਸ਼ਾਇਦ ਉੱਥੇ ਨਸ਼ੇ ਤੋਂ ਬਚੇ ਇਹ ਹੀ ਗੱਲ ਹੈ ਨਾ ਪੁੱਛੋ ਸਾਰਿਆਂ ਦੀ ਉਹ ਯਾਰ ਜਿੱਥੇ ਭੇਜੀ ਜਾਂਦੇ ਆ ਉੱਥੇ ਤਾਂ ਗਿਆਂ ਨੇ 1.5 ਗ੍ਰਾਮ ਲੀਗਲੀ ਕਰ ਰੱਖਿਆ ਹੈ ਜਿਹੜਾ ਮਰਜ਼ੀ ਲੈ ਕੇ ਪੀ ਜਾ ਵੀ ਕਿਵੇਂ ਬਚ ਜੋਗੇ ਇੱਛਾ ਜ਼ਰੂਰ ਆ ਕੇ ਬੱਚਾ ਬਚੇ ਚਾਹੁੰਦਾ ਹਰੇਕ ਆ ਕੇ ਬੱਚਾ ਬਚੇ ਔਰ ਬਾਪੂ ਇਹ ਚਾਹਦਾ ਵੀ ਮੈਂ ਤਾਂ ਰਾਤ ਨੂੰ ਪੈ ਕੇ ਸੋਵਾਂਗਾ ਇਹ ਚਾਹਦਾ ਨਾ ਸੋਚੂ ਬਣਾਉਂਦਾ ਜੇ ਤੁਸੀਂ ਸੋਚਦੇ ਹੋ ਵੀ ਮੈਂ ਤਾਂ ਰਾਤ ਨੂੰ ਪੈ ਕੇ ਲਾਈਪਾ ਮੈਨੂੰ ਤਾਂ ਨੀਂਦ ਨਹੀਂ ਆਉਂਦੀ ਤੇ ਫਿਰ ਤੁਹਾਡੇ ਬੱਚੇ ਨੂੰ ਕਿਵੇਂ ਆਏਗੀ ਤੁਹਾਡੀ ਵੀ ਤਾਂ ਲੱਤਦਾ ਨਾ ਤੁਹਾਨੂੰ ਵੀ ਤਾਂ ਧੱਤ ਪਈ ਹੈ ਨਾ ਜਿਹੜਾ ਬੱਚਾ ਗੋਲੀਆਂ ਖਾਣ ਲੱਗ ਜਾਂਦਾ ਨਸ਼ੇ ਤੇ ਲੱਗ ਜਾਂਦਾ ਉਹਨੂੰ ਕੁੱਟਣ ਦਾ ਯਤਨ ਕਰਦੇ ਹੋ ਉਹਨੂੰ ਬੰਨਣ ਦਾ ਯਤਨ ਕਰਦੇ ਹੋ ਬਹੁਤ ਕੋਸ਼ਿਸ਼ ਕਰਦੇ ਹੋ ਜਿਹੜੀ ਲਤ ਤੁਹਾਨੂੰ ਸ਼ਰਾਬ ਨਹੀਂ ਛੱਡਣ ਦਿੰਦੀ ਉਹੀ ਲਤ ਉਹਨੂੰ ਗੋਲੀਆਂ ਨਹੀਂ ਛੱਡਣ ਦਿੰਦੀ ਬਾਪ ਤੇ ਬਾਬੇ ਸੋਹ ਖਾਣੇ ਇਸ ਗੱਲ ਦੀ ਕਿ ਅਸੀਂ ਆਪਦੇ ਪੁੱਤ ਤੇ ਪੋਤਰੇ ਬਚਾਉਣੇ ਆ ਅਸੀਂ ਅੱਜੇ ਤੋਂ ਆਪਦੇ ਘਰੇ ਸ਼ਰਾਬ ਨਹੀਂ ਬਣਾਉਣੀ ਅਗਰ ਤੁਸੀਂ ਆਪਦੀ ਇਸ ਲਤ ਤੇ ਕਾਬੂ ਪਾਉਣ ਲਈ ਆਗਿਆ ਇਸ ਭਾਵਨਾ ਨੂੰ ਕੰਟਰੋਲ ਕਰ ਲੈਨੇ ਹੋ ਕਿ ਮੈਂ ਸ਼ਬਦ ਦਿੱਤੀ ਆ ਭਾਵੇਂ ਮੈਨੂੰ ਨੀਂਦ ਆਵੇ ਜਾਂ ਨਾ ਆਵੇ ਮੈਨੂੰ ਰੋਟੀ ਹਜਮ ਹੋਵੇ ਜਾਂ ਨਾ ਹੋਵੇ ਮੈਂ ਸ਼ਰਮ ਸ਼ਖਤੀ 10 ਦਿਨ ਮੈਂ ਭੁੱਖਾ ਰਹਿ ਲਾਂਗਾ ਮੈਂ ਸ਼ਰਮ ਸ਼ਖਤੀ ਦੇਖਾਂਗੇ ਪਹਿਲਾਂ ਵੀ ਬੱਚੇ ਨੂੰ ਵੀ ਕਿਵੇਂ ਆਊਗਾ ਜਦੋਂ ਤੁਸੀਂ ਉਹਨੂੰ ਇਹ ਬਾਕੇ ਕਹੋਗੇ ਪੁੱਤ ਮੈਂ ਦਾਰੂ ਪੀਂਦਾ ਸੀ ਮੈਂ ਬਹੁਤ ਸ਼ਖਤੀ ਨਾਲ ਮੈਨੂੰ ਇਹ ਪੰਗਰਾ ਤੇ ਰਾਜੇ ਰੋਟੀ ਨੂੰ ਸੁਆਦ ਨਹੀਂ ਲੱਗਿਆ ਮੈਨੂੰ ਰਾਜੇ ਨੀਂਦ ਨਹੀਂ ਆਈ 10 ਦਿਨ ਪਰ ਮੈਂ ਤੇਰੇ ਖਾਤਰ ਛੱਡੀ ਹੈ ਲਾ ਤੂੰ ਵੀ ਸ਼ਰਮ ਮੇਰਾ ਖਿਆਲ ਆ 70% ਜਵਾਕ ਆਉਂਦੇ ਪਿਓ ਦਾ ਤਰਲਾ ਮੰਨ ਕੇ ਨਸ਼ਾ ਛੱਡ ਜਾਣਗੇ ਤੁਸੀਂ ਖੁਦ ਜ਼ਿੰਮੇਵਾਰ ਹੋ ਆਪਦੇ ਬੱਚਾ ਨੂੰ ਨਸ਼ੇ ਤੇ ਲਾਉਣ ਲਈ ਖੋਤਾ ਭਾਲਦੇ ਹੋ ਵੀ ਸ਼ਾਹ ਨੂੰ ਪੈਕੇਜ ਜ਼ਰੂਰ ਲਾਉਣਾ ਹੈ ਲੇਕਿਨ ਉਹਨਾਂ ਨੂੰ ਭਾਲਦੇ ਹੋ ਕਿ ਨਸ਼ੇ ਤੋਂ ਰਹਿਤ ਰੱਖ ਲੋ ਇਹ ਕਿੱਧਰ ਨਹੀਂ ਥੋਰੀ ਕਰਨੀ ਤੁਸੀਂ ਆਪਣੇ ਆਪ ਤੇ ਪਹਿਲਾਂ ਦਿਓ ਜਿਹੜੀਆਂ ਸਾਡੀਆਂ ਭੈਣਾਂ ਹੈ ਇਹਨਾਂ ਨੂੰ ਮੇਰੇ ਹੱਥ ਚੋਂ ਛੋੜ ਕੇ ਬੇਨਤੀ ਹੈ ਭੈਣੋ ਦੇਖੋ ਕੁਛੀ ਵੱਡਾ ਟੀਚਰ ਹੋ ਬੱਚੇ ਦਾ ਪਹਿਲਾ ਟੀਚਰ ਬੱਚੇ ਦੀ ਮਾਂ ਹੈ ਬਹੁਤ ਕੁਝ ਬੱਚਾ ਆਪਣੀ ਮਾਂ ਤੋਂ ਸਿੱਖਦਾ ਹੈ ਅਗਰ ਮਾਂ ਜਿਸ ਦਿਨ ਬੱਚੇ ਨੇ ਜਨਮ ਨਹੀਂ ਵੀ ਲਿਆ ਉਸ ਦਿਨ ਵੀ ਨਿਤਨੇਮ ਕਰਦੀ ਹੈ ਤਾਂ ਉਹਦੇ ਨਿਤਨੇਮ ਦਾ ਅਸਰ ਬੱਚੇ ਨੂੰ ਮਿਲ ਰਿਹਾ ਹੈ ਸਾਇੰਸ ਨੇ ਸਿੱਧ ਕਰਤਾ ਕਿ ਮਾਂ ਦੇ ਵਿਚਾਰ ਬੱਚੇ ਨੂੰ ਪ੍ਰਭਾਵਿਤ ਕਰਦੇ ਨੇ ਪੇਟ 'ਚ ਪਏ ਨੂੰ ਵੀ ਤੇ ਜਦੋਂ ਉਹ ਬੱਚੇ ਨੇ ਦੁਨੀਆ ਤੇ ਆ ਗਿਆ ਜਨਮ ਲੈ ਲਿਆ ਮਾਂ ਦੁੱਧ ਪਿਉਂਦੀ ਆ ਤੇ ਨਿਤਨੇਮ ਕਰ ਰਹੀ ਐ ਮੈਂ ਦਾਅਵੇ ਨਾਲ ਗੱਲ ਕਰਦਾ ਬੱਚਾ ਨਿਤਨੇਵੀ ਬਣ ਜੂਗਾ ਸਾਡੇ ਕੋਲ ਬਹੁਤ ਮਸਾਲਾ ਨੇ ਮਾਂ ਵੀ ਸਿੱਖਿਆ ਧਰੂ ਨੂੰ ਕਿਹਦੇ ਭਗਤ ਬਣਾਤਾ ਯਾਰ ਦੱਸੋ ਬਲਾਂ ਮਾਂ ਨੇ ਬਣਾਇਆ ਪਿਉ ਤਾਂ ਭਗਤ ਨਹੀਂ ਸੀ ਉਹਦਾ ਪਿਉ ਤਾਂ ਇੱਕ ਜਾਨ ਸੀ ਮਾਂ ਨੇ ਬਣਾਇਆ ਨਾ ਬਾਬੇ ਫਰੀਦ ਆ ਆ ਬੈਠੀ ਨੇ ਬਾਬਾ ਫਰੀਦ ਜੀ ਹਾਜ਼ਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਕਿਹਨੇ ਬਣਾਇਆ ਬਾਬੇ ਫਰੀਦ ਦੀ ਮਾਂ ਨੇ ਬਣਾਇਆ ਕਿੱਥੋਂ ਤੱਕ ਦੀ ਪਦਵੀ ਹਾਸਲ ਕਰਕੇ ਸਿਰਫ ਇੱਕੋ ਗੱਲ ਉਹਦੀ ਲੰਬਲੀ ਮਾਂ ਨੇ ਕਿ ਮੇਰਾ ਬੇਟਾ ਸਭ ਤੋਂ ਵੱਧ ਆ ਚੀਜ਼ ਚੰਗੀ ਪਸੰਦ ਕਰਦਾ ਹੈ ਉਹ ਸੀ ਸ਼ੱਕਰ ਉਹਨੂੰ ਸ਼ੱਕਰ ਦੇਣੀ ਸ਼ੁਰੂ ਕਰ ਲਈ ਹੌਲੀ ਹੌਲੀ ਉਸ ਸ਼ੱਕਰ ਦਾ ਲਾਲਚ ਹੌਲੀ ਹੌਲੀ ਸ਼ੱਕਰ ਦਾ ਲਾਲਚ ਉਹ ਨੂੰ ਰੱਬ ਦੇ ਨਾਲ ਜੋੜ ਗਿਆ ਪਿਆਰਿਓ ਉਸ ਮਾਰਾ ਨਾਲ ਜੋੜ ਗਿਆ ਉਸ ਖੁਦਾ ਦੇ ਨਾਮ ਨਾਲ ਜੋੜ ਗਿਆ ਭਾਈ ਗੋਦੇ ਨਾਮ ਨਾਲ ਜੋੜ ਗਿਆ ਇਹਦੇ ਵਿੱਚ ਕਿੰਨੀ ਵੱਡੀ ਪਦਵੀ ਹਾਸਲ ਕਰੀ ਬੈਠਾ ਜਿੱਦੋਂ ਅਖੰਡ ਪੁਰਸਾਰ ਸਾਹਿਬ ਦਾ ਭੋਗ ਪੈਣਾ ਹੁੰਦਾ ਨਾ ਤਰਕੇ 4 ਵਜੇ ਉਹਦੇ ਸ਼ਲੋਕ ਆਉਂਦੇ ਨੇ ਤੇ ਲੋਕ ਮੰਗ ਕਰਦੇ ਆ ਇਹ ਗ੍ਰੰਥੀ ਜੀ ਕਿਰਪਾ ਕਰਕੇ ਉਹਨਾਂ ਸ਼ਲੋਕਾਂ ਤੇ ਵਧੀਆ ਗ੍ਰੰਥੀ ਵਧੀਆ ਪਾਠ ਦੀ ਡਿਊਟੀ ਦੀ ਲਾ ਦਿਓ ਜਿਹੜਾ ਲੋਕਾਂ ਦਾ ਇਕਵਾਰ ਖੋਲਦੇ ਲਾਉਂਦੇ ਆਖ ਨਹੀਂ ਲਾਉਂਦੇ ਬੋਲਿਓ ਲਾਉਂਦੇ ਆ ਨਾ ਇਹਦਾ ਮਤਲਬ ਬਾਬੇ ਫਰੀਦ ਦੀ ਬਾਣੀ ਚ ਤੁਹਾਡੇ ਕوار ਖੋਲਣ ਦੀ ਤਾਕਤ ਹੈ ਤੇ ਉਹਨੂੰ ਬਣਾਇਆ ਕਿਨੇ ਮਾਂ ਨੇ ਬਣਾਇਆ ਪੈਣ ਤੁਸੀਂ ਵੀ ਮਾਵਾ ਹੈ ਮੇਰੀ ਹੱਥ ਛੋੜ ਕੇ ਬੇਨਤੀ ਆ ਕਿਰਪਾ ਕਰੋ ਨਿਤਨੇਮੀ ਬਣੋ ਬੱਚੇ ਨੂੰ ਜੋੜੋ ਜਿੱਦੇ ਨਾਲ ਜੋੜੋ ਜੇ ਅਸੀਂ ਮਖ ਲਾਂਗੇ ਤੇ ਮੈਂ ਉਹਦਾ ਬੱਚਾ ਗੁਰਸਿੱਖ ਬਣਾਉਣਾ ਹੈ ਜੇ ਉਹ ਗੁਰਸਿੱਖ ਨਹੀਂ ਵੀ ਬਣੇਗਾ ਨਾ ਮਿੱਤਰੋ ਅਗਰ ਉਹ ਅਮਰਤ ਨਹੀਂ ਵੀ ਸ਼ਕੇਗਾ ਲੇਕਿਨ ਨਸ਼ਾ ਤੋਂ ਜ਼ਰੂਰ ਬਚਣਾ ਹੈ ਇਹ ਦੇਖੀ ਖਿਆਲ ਬਚ ਜੇਗਾ ਨਾ ਤੇ ਜੇ ਪਿਓ ਸੋਚੇ ਕਿ ਨਹੀਂ ਮੈਂ ਮੈਂ ਤਾਂ ਸਾੜੀ ਕਟਾਉਣੀ ਹੈ ਨਾ ਮੈਂ ਤਾਂ ਵਿਆਹ ਦੇ ਚੱਲਿਆ ਅੱਜ ਸੌਹਰਿਆਂ ਦੇ ਵਿਆਹ ਤੇ ਸਾਫ ਸੁਥਰਾ ਸੋਹਣਾ ਬਣ ਕੇ ਕਟਿੰਗ ਕਰਾ ਕੇ ਸੋਹਣਾ ਲੱਗਣਾ ਮੈਂ ਤਾਂ ਮੈਂ ਤਾਂ ਕਟੇ ਕਰਾਉਣੀ ਹੈ ਜੇ ਉਹ ਫਿਰ ਬੱਚੇ ਨੂੰ ਸੋਚੇ ਕਿ ਪੁੱਤ ਤੂੰ ਗੁਰਸਿੱਖ ਬਣਦਾ ਨਹੀਂ ਕੀ ਕਹਿ ਰਿਹਾ ਹੈ ਜੇ ਪਿਓ 70 ਸਾਲ ਦਾ ਦਾ 60 ਸਾਲ ਦਾ ਹੋ ਕੇ ਵੀ ਇਹ ਭਾਵਨਾ ਰੱਖਦਾ ਕਿ ਮੈਂ ਸੋਣਾ ਬਣਨਾ ਹੈ ਤੇ ਮੈਂ ਬੱਚਾ ਜਿਹੜਾ ਸੋਣਾ ਸਾਹ ਦਾ 18 ਸਾਲ ਦਾ ਹੈ ਉਹ ਨਹੀਂ ਭਾਵਨਾ ਰੱਖਦਾ ਕਿ ਮੈਂ ਕੇਸ ਕਟਾ ਕੇ ਸੋਣਾ ਬਣਨਾ ਹੈ ਮੈਂ ਕੰਨਾ ਚ ਮੰਦਰਾਪੁਰ ਨੇ ਸੋਣਾ ਬਣਨਾ ਨਹੀਂ ਰੱਖੇਗਾ ਉਹਦੀ ਭਾਵਨਾ ਨੂੰ ਕਿਵੇਂ ਕੰਟਰੋਲ ਕਰੋਗੇ ਪਹਿਲਾਂ ਬਾਪ ਆਪਣੀ ਭਾਵਨਾ ਦੇ ਕੰਟਰੋਲ ਕਰੋ ਉਹਨੂੰ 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 ਹਿੱਸੇ ਚ ਦੇਓ ਇੱਥੇ ਜੀ ਸੋ ਮੇਰੀਆਂ ਬੋਲੀਆਂ ਗੱਲਾਂ ਦੇ ਵਿੱਚ ਕੋਈ ਕੌੜੀ ਲੱਗੀ ਹੋਵੇ ਮੇਰੇ ਮਿੱਤਰੋ ਮੈਂ ਪਹਿਲਾਂ ਹੀ ਝੋਲੀ ਅੱਡ ਕੇ ਮਾਫੀ ਮੰਗਦਾ